ਕੀ ਤੁਸੀਂ ਜਾਣਦੇ ਹੋ ਇੱਕ ਅਜਿਹਾ ਗੁਰਦੁਆਰਾ ਜਿੱਥੇ ਕਿੱਕਰ ਨੂੰ ਬੇਰ ਲੱਗਦੇ ਹਨ ਅਤੇ ਇੱਕ ਅਜਿਹਾ ਗੁਰੂ ਘਰ ਜਿੱਥੇ ਦੇਗ ਉੱਪਰ ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜੇ ਦੇ ਨਿਸ਼ਾਨ ਆਪਣੇ ਆਪ ਲੱਗ ਜਾਂਦੇ ਹਨ ਅਤੇ ਇਸ ਤੋਂ ਇਲਾਵਾ ਪੁਲਵਾਮਾ ਦੇ ਜੰਗਲਾਂ ਵਿੱਚ ਮੌਜੂਦ ਇਤਿਹਾਸਕ ਗੁਰਦੁਆਰਾ ਸਾਹਿਬ। ਇਸ ਤੋਂ ਬਿਨਾਂ ਇੱਕ ਅਜਿਹਾ ਗੁਰਦੁਆਰਾ ਸਾਹਿਬ ਜਿਸ ਦੇ ਸਰੋਵਰ ਵਿੱਚ ਸੱਪ ਰਹਿੰਦੇ ਹਨ। ਅੱਜ ਦੀ ਵੀਡੀਓ ਵਿੱਚ 10 ਅਜਿਹੇ ਅਣਸੁਣੇ ਗੁਰਦੁਆਰਿਆਂ ਬਾਰੇ ਦੱਸਾਂਗੇ ਜਿਨ੍ਹਾਂ ਬਾਰੇ ਤੁਹਾਨੂੰ ਸ਼ਾਇਦ ਪਤਾ ਨਾ ਹੋਵੇ। ਸੋ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੀ ਤੁਸੀਂ ਜਾਣਦੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਪਿੱਪਲ ਨੂੰ 5 ਫੁੱਟ ਉੱਚਾ ਹਵਾ ਦੇ ਵਿੱਚ ਰੋਕ ਦਿੱਤਾ ਸੀ? ਅਸਲ ਵਿੱਚ ਇਹ ਇਤਿਹਾਸ ਹੈ Gurdwara Nanak Mata Sahib ਦਾ, ਜਿਸ ਦਾ ਪਹਿਲਾ ਨਾਮ ਗੋਰਖਮਤਾ ਹੁੰਦਾ ਸੀ। ਇਸ ਧਰਤੀ ਤੇ ਰਿੱਧੀਆਂ ਸਿੱਧੀਆਂ ਦੇ ਮਾਲਕ ਬਹੁਤ ਸਾਰੇ ਸਾਧੂ ਰਹਿੰਦੇ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਸਾਧੂਆਂ ਨਾਲ ਵਿਚਾਰ ਵਟਾਂਦਰਾ ਕਰਨ ਆਏ ਤਾਂ ਸਾਧੂਆਂ ਨੇ ਇੱਥੇ ਮੌਜੂਦ ਪਿੱਪਲ ਨੂੰ ਹਵਾ ਵਿੱਚ ਉਡਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਸੁੱਟਿਆ, ਪਰ ਗੁਰੂ ਸਾਹਿਬ ਨੇ ਇਸ ਪਿੱਪਲ ਨੂੰ ਆਪਣੇ ਪੰਜੇ ਨਾਲ ਹਵਾ ਵਿੱਚ ਹੀ ਰੋਕ ਦਿੱਤਾ ਸੀ। ਇਤਿਹਾਸਕਾਰ ਲਿਖਦੇ ਹਨ ਕਿ ਇੱਥੇ ਹੀ ਇੱਕ ਟੋਆ ਸੀ ਜਿਸ ਵਿੱਚ ਇੱਕ ਬੱਚਾ ਸੀ ਜਿਸ ਨੂੰ ਕਿ ਇਹਨਾਂ ਸਾਧੂਆਂ ਨੇ ਬਿਠਾਇਆ ਸੀ। ਉਸ ਨੂੰ ਜਦੋਂ ਵੀ ਕੋਈ ਪੁੱਛਦਾ ਸੀ ਕਿ ਇਹ ਧਰਤੀ ਕਿਸ ਦੀ ਹੈ ਤਾਂ ਉਹ ਅੱਗੋਂ ਜਵਾਬ ਦਿੰਦਾ ਸੀ ਕਿ ਇਹ ਧਰਤੀ ਗੋਰਖਾਂ ਦੀ ਹੈ। ਪਰ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਬੱਚੇ ਨੂੰ ਇਹ ਸਵਾਲ ਕਰਦੇ ਆ ਤਾਂ ਇਹ ਦੋ ਵਾਰ ਬੱਚਾ ਇਹੀ ਜਵਾਬ ਦਿੰਦਾ ਕਿ ਇਹ ਧਰਤੀ ਗੋਰਖਾਂ ਦੀ ਆ। ਪਰ ਜਦੋਂ ਤੀਸਰੀ ਵਾਰ ਗੁਰੂ ਜੀ ਪੁੱਛਦੇ ਆ ਤਾਂ ਉਸ ਸਮੇਂ ਉਸ ਬੱਚੇ ਦੀ ਆਵਾਜ਼ ਹੀ ਨਹੀਂ ਆਉਂਦੀ ਅਤੇ ਧਰਤੀ ਦੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਇਹ ਧਰਤੀ ਨਾਨਕ ਦੀ ਹੈ। ਉਸ ਦਿਨ ਤੋਂ ਇਹ ਜਗ੍ਹਾ ਦਾ ਨਾਮ ਗੋਰਖਮਤੇ ਤੋਂ ਨਾਨਕਮਤਾ ਪੈ ਗਿਆ। ਇਸ ਸਥਾਨ ਉੱਪਰ ਅੱਜ ਵੀ ਉਹੀ ਇਤਿਹਾਸਕ ਪਿੱਪਲ ਅਤੇ ਗੁਰੂ ਸਾਹਿਬ ਦੇ ਵੇਲੇ ਦਾ ਖੂਹ ਅੱਜ ਵੀ ਮੌਜੂਦ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ ਗੁਰਦੁਆਰਾ ਸਾਹਿਬ ਉੱਤਰਾਖੰਡ ਵਿਖੇ ਮੌਜੂਦ ਹੈ। ਕੀ ਤੁਸੀਂ ਜਾਣਦੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਦੇ ਖੂਹ ਨੂੰ ਦੁੱਧ ਦੇ ਖੂਹ ਵਿੱਚ ਬਦਲ ਦਿੱਤਾ ਸੀ? ਇਤਿਹਾਸ ਇਸ ਤਰ੍ਹਾਂ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਤਰਾਖੰਡ ਵਿਖੇ ਸਿੱਧਾਂ ਜੋਗੀਆਂ ਨਾਲ ਵਿਚਾਰ ਕਰਨ ਆਏ ਤਾਂ ਇੱਥੇ ਆ ਕੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗਦੀ ਆ, ਤਾਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਕਿ ਆਪਾਂ ਸਿੱਧ ਜੋਗੀਆਂ ਦੇ ਪ੍ਰਾਹੁਣੇ ਆ, ਤੁਸੀਂ ਇਹਨਾਂ ਪਾਸ ਜਾ ਕੇ ਦੁੱਧ ਦੀ ਮੰਗ ਕਰੋ। ਗੁਰੂ ਜੀ ਦੀ ਆਗਿਆ ਦਾ ਪਾਲਣ ਕਰਦਿਆਂ ਭਾਈ ਮਰਦਾਨਾ ਜੀ ਜਦੋਂ ਸਿੱਧਾਂ ਜੋਗੀਆਂ ਕੋਲ ਆਉਂਦੇ ਆ ਤਾਂ ਅੱਗੋਂ ਉਹਨਾਂ ਨੇ ਕਿਹਾ ਕਿ ਜੇਕਰ ਤੇਰਾ ਨਾਨਕ ਇੰਨਾ ਸਮਰੱਥ ਆ ਤਾਂ ਉਹਨਾਂ ਪਾਸ ਜਾ ਕੇ ਦੁੱਧ ਦੀ ਮੰਗ ਕਰੋ। ਤਾਂ ਭਾਈ ਮਰਦਾਨਾ ਜੀ ਨੇ ਸਾਰੀ ਗੱਲ ਆ ਕੇ ਗੁਰੂ ਜੀ ਨੂੰ ਦੱਸੀ। ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਗੜਵਾ ਲੈ ਕੇ ਉਸ ਖੂਹ ਦੇ ਵਿੱਚੋਂ ਦੁੱਧ ਕੱਢ ਲਵੋ ਤੇ ਆਪ ਵੀ ਛਕੋ ਤੇ ਉਹਨਾਂ ਸਿੱਧਾਂ ਜੋਗੀਆਂ ਨੂੰ ਵੀ ਛਕਾਓ। ਸੋ ਉਸ ਦਿਨ ਤੋਂ ਇਸ ਸਥਾਨ ਦਾ ਨਾਮ ਦੁੱਧਾਂ ਵਾਲਾ ਖੂਹ ਪੈ ਗਿਆ। ਇਹ ਸਥਾਨ Gurdwara Nanak Mata Sahib ਤੋਂ ਕੇਵਲ 100 ਮੀਟਰ ਦੀ ਦੂਰੀ ਤੇ ਹੀ ਸਥਿਤ ਹੈ।
ਕੀ ਤੁਸੀਂ ਜਾਣਦੇ ਹੋ ਭਾਈ ਮਰਦਾਨਾ ਜੀ ਨੇ ਸੋਟੀ ਨਾਲ ਲਕੀਰ ਦਿਖਾ ਕੇ ਗੰਗਾ ਨਦੀ ਨੂੰ ਕਈ ਕਿਲੋਮੀਟਰ ਤੱਕ ਅੱਗੇ ਲੈ ਆਂਦਾ ਸੀ? ਇਤਿਹਾਸਕਾਰ ਲਿਖਦੇ ਆ ਕਿ ਗੁਰੂ ਸਾਹਿਬ ਜਦੋਂ ਉੱਤਰਾਖੰਡ ਦੀ ਧਰਤੀ ਤੇ ਸਿੱਧਾਂ ਯੋਗੀਆਂ ਪਾਸ ਆਏ ਤਾਂ ਉਹਨਾਂ ਸਿੱਧਾਂ ਨੇ ਗੁਰੂ ਨੂੰ ਹਰਾਉਣ ਦੇ ਮਨਸੂਬੇ ਨਾਲ ਕਿਹਾ ਕਿ ਪੂਰਬ ਦਾ ਤਿਉਹਾਰ ਹੈ, ਸਾਨੂੰ ਇੱਥੇ ਗੰਗਾ ਦਾ ਇਸ਼ਨਾਨ ਕਰਾਓ। ਉਸ ਸਮੇਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਇੱਕ ਫੌੜੀ ਦੇ ਕੇ ਆਗਿਆ ਦਿੱਤੀ ਕਿ ਪਹਾੜਾਂ ਤੋਂ ਗੰਗਾ ਨੂੰ ਲੈ ਕੇ ਆਓ, ਪਰ ਇਹ ਧਿਆਨ ਰੱਖਣਾ ਕਿ ਇਸ ਦੌਰਾਨ ਪਿੱਛੇ ਮੁੜ ਕੇ ਨਹੀਂ ਦੇਖਣਾ। ਤਾਂ ਭਾਈ ਮਰਦਾਨਾ ਜੀ ਫੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਸਥਾਨ ਤੱਕ ਆ ਗਏ, ਪਰ ਇੱਥੇ ਆ ਕੇ ਉਹਨਾਂ ਨੇ ਪਿੱਛੇ ਮੁੜ ਕੇ ਦੇਖ ਲਿਆ ਅਤੇ ਗੰਗਾ ਵੀ ਇੱਥੇ ਤੱਕ ਆ ਕੇ ਰੁਕ ਗਈ। ਤਾਂ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ, ਅਸੀਂ ਗੰਗਾ ਨੂੰ ਇੱਥੇ ਤੱਕ ਲੈ ਆਏ ਹਾਂ, ਇਸ ਤੋਂ ਅੱਗੇ ਤੁਸੀਂ ਖੁਦ ਲੈ ਆਓ। ਸਿੱਧਾਂ ਜੋਗੀਆਂ ਨੇ ਬੜੇ ਯਤਨ ਕੀਤੇ, ਪਰ ਉਹ ਗੰਗਾ ਨੂੰ ਹੋਰ ਅੱਗੇ ਨਾ ਲਿਆ ਸਕੇ। ਸੋ ਸਾਰੇ ਸਿੱਧਾਂ ਯੋਗੀਆਂ ਨੇ ਗੁਰੂ ਜੀ ਦੇ ਚਰਨ ਫੜੇ ਅਤੇ ਮਾਫੀ ਮੰਗੀ। ਪੁਲਵਾਮਾ ਅਟੈਕ ਦੇ ਕਾਰਨ ਤੁਸੀਂ ਪੁਲਵਾਮਾ ਦੇ ਇਲਾਕੇ ਨੂੰ ਜਾਣਦੇ ਹੋਵੋਗੇ, ਜਿੱਥੇ ਭਾਰਤੀ ਫੌਜ ਦੇ ਜਵਾਨ ਸ਼ਹੀਦ ਹੋਏ ਸਨ। ਪਰ ਕੀ ਤੁਸੀਂ ਜਾਣਦੇ ਹੋ ਕਿ ਪੁਲਵਾਮਾ ਦੇ ਸ਼ਾਦੀ ਮਾਰਗ ਇਲਾਕੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਨਾਲ ਸੰਬੰਧਿਤ ਖੋਹੀ ਸਾਹਿਬ ਗੁਰਦੁਆਰਾ ਹੈ, ਜੋ ਇਸੇ ਇਲਾਕੇ ਵਿੱਚ ਹੀ ਮੌਜੂਦ ਗੁਰਦੁਆਰਾ ਛੇਵੀਂ ਪਾਤਸ਼ਾਹ ਤੋਂ 6 ਕਿਲੋਮੀਟਰ ਦੀ ਦੂਰੀ ਤੇ ਜੰਗਲ ਵਿੱਚ ਸਥਿਤ ਹੈ। ਇਸ ਸਥਾਨ ਤੇ ਗੁਰੂ ਸਾਹਿਬ ਦੇ ਨਾਲ ਬਾਦਸ਼ਾਹ ਜਹਾਂਗੀਰ ਵੀ ਆਇਆ ਸੀ। ਇੱਥੇ ਗੁਰੂ ਸਾਹਿਬ ਸ਼ਿਕਾਰ ਖੇਡਣ ਆਏ ਸਨ। ਉਸ ਸਮੇਂ ਇਹਨਾਂ ਦੇ ਨਾਲ ਸੰਗਤਾਂ ਵੀ ਸਨ। ਸੰਗਤਾਂ ਨੇ ਗੁਰੂ ਸਾਹਿਬ ਨੂੰ ਪਾਣੀ ਪੀਣ ਦੀ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਨੇ ਆਪਣੇ ਬਰਛੇ ਨਾਲ ਇੱਥੇ ਜਲ ਦਾ ਸਰੋਤ ਪ੍ਰਗਟ ਕੀਤਾ ਸੀ। ਇਸੇ ਸਥਾਨ ਤੋਂ 6 ਕਿਲੋਮੀਟਰ ਪਿੱਛੇ ਜੋ ਗੁਰੂ ਘਰ ਹੈ, ਉੱਥੇ ਚਿਨਾਰ ਦਾ ਦਰਖਤ ਮੌਜੂਦ ਹੈ, ਜਿਸ ਥੱਲੇ ਖੋਹੀ ਸਾਹਿਬ ਜਾਣ ਤੋਂ ਪਹਿਲਾਂ ਗੁਰੂ ਸਾਹਿਬ ਬਿਰਾਜਮਾਨ ਹੋਏ ਸਨ। ਇਹ ਹੈ ਜੀ Gurdwara Nazarbag Sahib. ਇਹ ਇਤਿਹਾਸਕ ਸਥਾਨ ਭਾਰਤ ਦੇ ਅਯੋਧਿਆ ਵਿਖੇ ਮੌਜੂਦ ਹੈ। ਇਸ ਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਉਸ ਸਮੇਂ ਆਏ ਸਨ ਜਦੋਂ ਉਹ ਅਜੇ ਬਾਲ ਅਵਸਥਾ ਵਿੱਚ ਗੋਬਿੰਦ ਰਾਏ ਸਨ। ਜਦੋਂ ਉਸ ਸਮੇਂ ਦੇ ਰਾਜਾ ਰਾਜਾ ਮਾਨ ਸਿੰਘ ਜੀ ਨੂੰ ਗੁਰੂ ਗੋਬਿੰਦ ਰਾਏ ਜੀ ਦੇ ਆਉਣ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਆ ਕੇ ਬੜੇ ਆਦਰ ਸਤਿਕਾਰ ਨਾਲ ਉਹਨਾਂ ਦਾ ਸਵਾਗਤ ਕੀਤਾ ਅਤੇ ਆਪਣਾ ਸਭ ਤੋਂ ਸੋਹਣਾ ਬਗੀਚਾ ਗੁਰੂ ਗੋਬਿੰਦ ਰਾਏ ਜੀ ਨੂੰ ਭੇਂਟ ਕਰ ਦਿੱਤਾ। ਉਸ ਸਮੇਂ ਇਸ ਸਥਾਨ ਦਾ ਨਾਮ ਨਜ਼ਰਬਾਗ ਸਾਹਿਬ ਮਸ਼ਹੂਰ ਹੋ ਗਿਆ। ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਸਾਥ ਜ਼ਰੂਰ ਦਿਆ ਕਰੋ, ਤਾਂ ਜੋ ਅਸੀਂ ਅਜਿਹੀਆਂ ਵੀਡੀਓ ਹੋਰ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਅਯੋਧਿਆ ਵਿਖੇ ਮੌਜੂਦ Gurdwara brahmkund sahib ਵਿਖੇ ਪਹਿਲੀ, ਨੌਵੀਂ ਅਤੇ 10ਵੀਂ ਪਾਤਸ਼ਾਹੀ ਜੀ ਦੇ ਚਰਨ ਇਸ ਧਰਤੀ ਉੱਤੇ ਸਪਰਸ਼ ਹੋਏ ਹਨ। ਇਹ ਜੋ ਬੇਲ ਦਾ ਦਰਖਤ ਤੁਸੀਂ ਦੇਖ ਰਹੇ ਹੋ, ਇਸ ਥੱਲੇ ਗੁਰੂ ਨਾਨਕ ਦੇਵ ਜੀ ਬਿਰਾਜਮਾਨ ਹੋਏ ਸਨ। ਇਸੇ ਦਰਖਤ ਥੱਲੇ ਬੈਠ ਕੇ ਹੀ ਗੁਰੂ ਸਾਹਿਬ ਜੀ ਨੇ ਪੰਡਤਾਂ ਨੂੰ ਉਪਦੇਸ਼ ਦਿੱਤੇ ਸਨ।
ਇਸ ਦੇ ਨੇੜੇ ਹੀ ਇਹ ਖੂਹੀ ਵੀ ਮੌਜੂਦ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਸ਼ਨਾਨ ਕੀਤਾ ਸੀ। ਇਸ ਪਿੱਛੋਂ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਪਣੀ ਅਸਾਮ ਦੀ ਯਾਤਰਾ ਦੌਰਾਨ ਇੱਥੇ ਆਏ ਸਨ। ਉਹਨਾਂ ਦਾ ਤਪ ਸਥਾਨ ਅੱਜ ਵੀ ਇੱਥੇ ਮੌਜੂਦ ਹੈ। ਇੱਥੇ ਗੁਰਦੁਆਰਾ ਦੀ ਬਿਲਡਿੰਗ ਦੇ ਬਿਲਕੁਲ ਸਾਹਮਣੇ ਇਹ ਪੁਰਾਣੀ ਬਿਲਡਿੰਗ ਮੌਜੂਦ ਆ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਸਨ ਵੀ ਬਣਿਆ ਹੋਇਆ ਹੈ। ਇਸ ਸਥਾਨ ਉੱਪਰ ਹੀ ਬਾਲ ਗੁਰੂ ਗੋਬਿੰਦ ਸਿੰਘ ਜੀ ਬਾਂਦਰਾਂ ਨੂੰ ਛੋਲੇ ਖਿਲਾਇਆ ਕਰਦੇ ਸਨ। ਇਹ ਪੁਰਾਣੀ ਬਿਲਡਿੰਗ 1860 ਈਸਵੀ ਵਿੱਚ ਬਣੀ ਹੋਈ ਦੱਸੀ ਜਾਂਦੀ ਹੈ। ਇਸ ਸਥਾਨ ਤੇ ਯਾਤਰੂਆਂ ਦੇ ਰਹਿਣ ਵਾਸਤੇ ਪ੍ਰਬੰਧ ਵੀ ਹੈ। ਕੀ ਤੁਸੀਂ ਜਾਣਦੇ ਹੋ ਕਿ ਬਟਾਲਾ ਇਲਾਕੇ ਵਿੱਚ ਇੱਕ ਨਾਗਿਆਣਾ ਸਾਹਿਬ ਗੁਰਦੁਆਰਾ ਹੈ, ਜਿੱਥੇ ਉੱਥੋਂ ਦੇ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸਨ ਅਤੇ ਉਸ ਸਮੇਂ ਉਹਨਾਂ ਨੇ ਇਸੇ ਸਥਾਨ ਤੇ ਉਸ ਨਾਗ ਦਾ ਉੱਧਾਰ ਕੀਤਾ ਸੀ, ਜਿਸ ਨਾਗ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਉੱਪਰ ਆਪਣੀ ਫਨ ਨਾਲ ਛਾਂ ਕੀਤੀ ਸੀ। ਲੋਕ ਮੰਨਦੇ ਹਨ ਕਿ ਉਸ ਸਮੇਂ ਉਹ ਬਿਰਧ ਨਾਗ ਇੱਥੇ ਮੌਜੂਦ ਇੱਕ ਗੁਫਾ ਵਿੱਚ ਹੀ ਰਹਿਣ ਲੱਗ ਗਿਆ ਸੀ, ਜੋ ਮੰਨਦੇ ਆ ਕਿ ਅੱਜ ਵੀ ਇੱਥੇ ਹੀ ਰਹਿੰਦਾ ਹੈ। ਇਸ ਸਥਾਨ ਦੇ ਪਵਿੱਤਰ ਸਰੋਵਰ ਵਿੱਚ ਅੱਜ ਵੀ ਨਾਗ ਦੇਖਣ ਨੂੰ ਮਿਲਦੇ ਆ, ਪਰ ਇਹ ਕਿਸੇ ਵੀ ਸੰਗਤ ਨੂੰ ਕੁਝ ਨਹੀਂ ਕਹਿੰਦੇ। ਇਸ ਸਥਾਨ ਤੇ ਸੱਪ ਦੇ ਕੱਖ ਕੰਡੇ ਦਾ ਰੋਗ ਠੀਕ ਹੋ ਜਾਂਦਾ ਹੈ। ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ 9 ਮਹੀਨੇ 23 ਦਿਨ ਰਹੇ ਦੱਸੇ ਜਾਂਦੇ ਆ। ਇਹ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸੱਲੂ ਦਾ ਉਹ ਗੁਰਦੁਆਰਾ ਸਾਹਿਬ, ਜਿੱਥੇ ਕਿੱਕਰ ਦੇ ਦਰਖਤ ਨੂੰ ਬੇਰ ਲੱਗਦੇ ਆ। Gurdwara Achal Sahib ਸ੍ਰੀ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਪ੍ਰਾਪਤ ਗੁਰੂ ਘਰ ਹੈ। ਇਸ ਸਥਾਨ ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਤਾਂ ਇੱਥੇ ਸਿੱਧਾ ਯੋਗੀਆਂ ਦੁਆਰਾ ਸ਼ਿਵਰਾਤ ਦੇ ਸਮੇਂ ਆਪਣੀ ਪੂਜਾ ਕੀਤੀ ਜਾਂਦੀ ਸੀ ਤੇ ਲੋਕਲ ਲੋਕਾਂ ਨੂੰ ਪੁੱਠੇ ਰਾਹਾਂ ਤੇ ਤੋਰਿਆ ਜਾਂਦਾ ਤੇ ਗ੍ਰਹਿਸਥੀ ਜੀਵਨ ਤੋਂ ਰੋਕਿਆ ਜਾਂਦਾ ਸੀ। ਜਦੋਂ ਸੰਗਤਾਂ ਨੂੰ ਗੁਰੂ ਜੀ ਦੇ ਇੱਥੇ ਆਉਣ ਬਾਰੇ ਪਤਾ ਲੱਗਿਆ ਤਾਂ ਸੰਗਤਾਂ ਉਹਨਾਂ ਦੇ ਦਰਸ਼ਨਾਂ ਲਈ ਇੱਥੇ ਆਈਆਂ। ਇਹ ਦੇਖਦੇ ਹੋਏ ਸਿੱਧ ਯੋਗੀਆਂ ਨੇ ਆਪਣੀਆਂ ਸ਼ਕਤੀਆਂ ਨਾਲ ਸੰਗਤਾਂ ਦੇ ਬਰਤਨ ਹਵਾ ਵਿੱਚ ਉਡਾ ਦਿੱਤੇ। ਸੰਗਤਾਂ ਦੀ ਬੇਨਤੀ ਕਰਨ ਤੇ ਗੁਰੂ ਸਾਹਿਬ ਨੇ ਸਾਰੇ ਉੱਡਦੇ ਬਰਤਨ ਥੱਲੇ ਉਤਾਰੇ ਅਤੇ ਜੋਗੀਆਂ ਨਾਲ ਸੁਭਾਅ ਜਵਾਬ ਕੀਤਾ। ਪਰ ਇਹਨਾਂ ਸਿੱਧਾ ਜੋਗੀਆਂ ਵਿੱਚ ਮੌਜੂਦ ਭੂੰਦੜਨਾਥ ਅਤੇ ਕੁਝ ਹੋਰ ਸਿੱਧ ਯੋਗੀਆਂ ਨੇ ਬਘਿਆੜ ਸ਼ੇਰ ਦਾ ਰੂਪ ਧਾਰਨ ਕੀਤਾ। ਉਸ ਸਮੇਂ ਗੁਰੂ ਜੀ ਨੇ ਸੰਗਤਾਂ ਵਿੱਚ ਮੌਜੂਦ ਇੱਕ ਸਿੰਘ ਨੂੰ ਸੰਗਤਾਂ ਦੇ ਚਾਰੇ ਪਾਸੇ ਇੱਕ ਲਕੀਰ ਖਿੱਚਣ ਨੂੰ ਕਿਹਾ ਅਤੇ ਬਚਨ ਕੀਤੇ ਕਿ ਇਸ ਲਕੀਰ ਦੇ ਅੰਦਰ ਇਹਨਾਂ ਸਿੱਧਾਂ ਯੋਗੀਆਂ ਦੀ ਸ਼ਕਤੀ ਕੰਮ ਨਹੀਂ ਕਰੇਗੀ। ਸਾਰੀਆਂ ਸ਼ਕਤੀਆਂ ਤੋਂ ਬਾਅਦ ਜਦੋਂ ਕੋਈ ਪੇਸ਼ ਨਾ ਚੱਲੀ ਤਾਂ ਭੂੰਦੜਨਾਥ ਹਵਾ ਵਿੱਚ ਉੱਡਿਆ ਤੇ ਸੰਗਤਾਂ ਥੱਲੇ ਨੂੰ ਝੁਕ ਗਈਆਂ। ਗੁਰੂ ਸਾਹਿਬ ਨੇ ਆਪਣੀਆਂ ਪੈਰ ਦੀਆਂ ਖੜਾਵਾਂ ਨੂੰ ਹਵਾ ਵਿੱਚ ਉਡਾਇਆ ਅਤੇ ਉਹ ਖੜਾਵਾਂ ਸਿੱਧਾ ਜਾ ਕੇ ਭੂੰਦੜਨਾਥ ਦੇ ਸਿਰ ਤੇ ਵੱਜੀਆਂ। ਉਹ ਹੇਠਾਂ ਡਿੱਗ ਗਿਆ। ਉੱਠ ਕੇ ਉਸਨੇ ਆਪਣੀ ਗਲਤੀ ਮੰਨੀ ਤੇ ਗੁਰੂ ਸਾਹਿਬ ਦੇ ਚਰਨ ਫੜ ਲਏ। ਇਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਅੱਗੇ ਚੱਲਣ ਲੱਗੇ ਤਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਆਪਣੀ ਕੋਈ ਨਿਸ਼ਾਨੀ ਸਾਨੂੰ ਦੇ ਕੇ ਜਾਓ, ਤਾਂ ਗੁਰੂ ਸਾਹਿਬ ਨੇ ਕਿੱਕਰ ਦੀ ਦਾਤਣ ਉੱਥੇ ਗੱਡ ਦਿੱਤੀ ਅਤੇ ਕਿਹਾ, ਇਹ ਦਰਖਤ ਬਣੇਗਾ ਅਤੇ ਸਾਡੇ ਦਰਸ਼ਨ ਦਿੰਦਾ ਰਹੇਗਾ। ਸੰਗਤਾਂ ਨੇ ਕਿਹਾ ਕਿ ਕਿੱਕਰ ਤਾਂ ਕੰਡਿਆਂ ਵਾਲਾ ਕੌੜਾ ਦਰਖਤ ਹੈ, ਕਿਰਪਾ ਕਰੋ ਕੋਈ ਫਲਦਾਰ ਦਰਖਤ ਲਗਾਓ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਇਸੇ ਨੂੰ ਹੀ ਬੇਰਾਂ ਦਾ ਫਲ ਲੱਗੇਗਾ। ਅੱਜ ਵੀ ਇਸ ਸਥਾਨ ਤੇ ਕਿੱਕਰ ਦੇ ਮੁੱਢ ਉੱਪਰ ਬੇਰ ਦਾ ਦਰਖਤ ਹੈ, ਜਿਸ ਤੇ ਸਾਰਾ ਸਾਲ ਫਲ ਲੱਗਦੇ ਹਨ।
ਉਹ ਇਤਿਹਾਸਕ ਗੁਰਦੁਆਰਾ ਜਿੱਥੇ ਹਰ ਅੜੇ ਹੋਏ ਕੰਮ ਬਣਦੇ ਆ। ਜੇਕਰ ਇਹ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਤੋਂ ਚੱਲ ਮਾਲਵਾ ਖੇਤਰ ਧਰਮ ਪ੍ਰਚਾਰ ਲਈ ਆਏ ਤਾਂ ਗੁਰੂ ਸਾਹਿਬ ਹੰਡਿਆਈ ਪਿੰਡ ਤੋਂ ਧੌਲਾਂ ਵੱਲ ਚੱਲ ਪਏ। ਤਾਂ ਜਦੋਂ ਧੌਲਾਂ ਦੀ ਹੱਦ ਕੋਲ ਪਹੁੰਚੇ ਤਾਂ ਅਚਾਨਕ ਗੁਰੂ ਸਾਹਿਬ ਦਾ ਘੋੜਾ ਅੜੀ ਪੈ ਗਿਆ ਅਤੇ ਅੱਗੇ ਨਹੀਂ ਸੀ ਵਧ ਰਿਹਾ। ਜਦ ਘੋੜਾ ਅੱਗੇ ਨਾ ਵਧਿਆ ਤਾਂ ਸੰਗਤਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਿ ਕੀ ਕਾਰਨ ਹੈ ਕਿ ਘੋੜਾ ਅੱਗੇ ਕਿਉਂ ਨਹੀਂ ਵਧ ਰਿਹਾ? ਤਾਂ ਗੁਰੂ ਸਾਹਿਬ ਨੇ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਇਸ ਖੇਤ ਕਾਰਨ ਘੋੜਾ ਅੱਗੇ ਨਹੀਂ ਵਧ ਰਿਹਾ। ਗੁਰੂ ਸਾਹਿਬ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਕਿਹਾ ਕਿ ਇਹ ਲੋਕ ਜੋ ਵੀ ਹੁਣ ਤੰਬਾਕੂ ਬੀਜਦੇ ਆ, ਕਿਸੇ ਸਮੇਂ ਇਹ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਜੋ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ, ਉਹਨਾਂ ਦੇ ਗੁਰਮਤਿ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਇਸ ਗੁਰੂ ਘਰ ਦਾ ਨਾਮ gurdwara adisar sahib ਹੈ। ਇਹ ਗੁਰਦੁਆਰਾ ਸਾਹਿਬ ਬਰਨਾਲਾ ਦੇ ਧੌਲਾ ਪਿੰਡ ਵਿੱਚ ਮੌਜੂਦ ਹੈ। ਇਸ ਸਥਾਨ ਤੇ ਵਰਤਾਈ ਜਾਂਦੀ ਦੇਗ ਵਿੱਚ ਲੱਗਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜੇ ਦਾ ਨਿਸ਼ਾਨ। ਉੜੀਸਾ ਦੇ ਬਰੰਚੀਪੁਰ ਵਿਖੇ ਇਹ ਹੈ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਪ੍ਰਾਪਤ ਗੁਰੂ ਘਰ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥ ਦਾ ਕੜਾ ਅਤੇ ਗੁਰੂ ਜੀ ਦਾ ਪਲੰਘ ਅੱਜ ਵੀ ਮੌਜੂਦ ਹੈ। ਇਹ ਜੋ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਸਥਾਨਕ ਲੋਕਾਂ ਅਨੁਸਾਰ ਇਹ 1919 ਈਸਵੀ ਵਿੱਚ ਬਣਾਇਆ ਗਿਆ ਸੀ। ਇਸ ਤੋਂ ਪਹਿਲਾਂ ਇੱਥੇ ਇੱਕ ਝੌਂਪੜੀ ਹੁੰਦੀ ਸੀ। ਇੱਥੇ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਕੋਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਛੋਟਾ ਖੰਜਰ ਜਾਂ ਕਿਰਪਾਨ ਵੀ ਮੌਜੂਦ ਹੈ, ਜੋ ਇਸ ਪੁਰਾਣੇ ਸੰਦੂਕ ਵਿੱਚ ਦੱਸੀ ਜਾਂਦੀ ਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਗੁਰਦੁਆਰੇ ਦਾ ਪ੍ਰਬੰਧ ਕੋਈ ਵੀ punjabi ਜਾਂ ਸਿੱਖ ਵੱਲੋਂ ਨਹੀਂ, ਬਲਕਿ ਉੱਥੋਂ ਦੇ ਸਥਾਨਕ ਲੋਕਾਂ ਵੱਲੋਂ ਕੀਤਾ ਜਾਂਦਾ ਹੈ, ਜੋ ਕਿ ਉੱਥੋਂ ਦੇ ਪੁਜਾਰੀ ਹਨ। ਤੁਹਾਡੇ ਚਰਨਾਂ ਵਿੱਚ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਤਾਂ ਜੋ ਅਸੀਂ ਅਜਿਹੀਆਂ ਹੋਰ ਵੀਡੀਓਜ਼ ਬਣਾਉਂਦੇ ਰਹੀਏ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਥੱਲੇ ਇੱਕ ਕਮੈਂਟ ਜ਼ਰੂਰ ਲਿਖ ਕੇ ਜਾਇਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਅਜਿਹੀ ਵੀਡੀਓ ਦੇ ਨਾਲ। ਧੰਨਵਾਦ।